ਲਓ ਜੀ ਮਿੱਤਰੋ, ਤੁਸੀਂ ਦਸ਼ਮੇਸ਼ ਦੀ ਏਸੀ ਕੈਬਨ ਵਾਲੀ ਆਹ ਕਲਰ 'ਚ ਤਾਂ ਮਸ਼ੀਨ ਬਹੁਤ ਦੇਖੀ ਹੋਣੀ, ਫਿਰ ਆਹ ਕਲਰ 'ਚ ਹੁਣ ਦੇਖੋ ਦਸ਼ਮੇਸ਼ ਇਕਾਨਵੇਂ ਸੌ ਸਿੰਪਲ ਮਾਡਲ, ਘੱਟ ਬਜਟ ਵਾਲੇ ਵੀਰਾਂ ਵਾਸਤੇ ਜਿਹੜੇ ਕਿ ਆਮ ਮਸ਼ੀਨ ਦੂਜੀ ਡਾਇਨਾਮਿਕ ਨਹੀਂ ਲੈ ਸਕਦੇ। ਮਸ਼ੀਨ ਦੇ ਵਿੱਚ ਬਹੁਤ ਸੋਹਣਾ ਚੀਜ਼ਾਂ ਲਾਈਆਂ ਗਈਆਂ ਨੇ, ਕੁਝ ਅਲੱਗ-ਅਲੱਗ ਜਿਹੀਆਂ ਚੀਜ਼ਾਂ ਦਿਖਾਵਾਂਗੇ, ਬਾਕੀ ਮਸ਼ੀਨ ਸਾਰਿਆਂ ਨਾਲੋਂ ਸੇਮ ਹੁੰਦੀ ਆ ਤੇ ਇਹਦੇ ਵਿੱਚ ਖਾਸ ਖਾਸ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਤੇ ਜਿਵੇਂ ਕਿ ਮਸ਼ੀਨ ਦੇ ਵਿੱਚ ਪਹਿਲੀ ਫਸਟ ਤੋਂ ਫਸਟ ਚੀਜ਼ ਅਠਾਰਾਂ ਇੰਚ ਇਹਦਾ ਫਰੰਟ ਔਗਰ ਆ, ਬਹੁਤ ਵੱਡਾ। ਇਹਦੇ ਤੁਸੀਂ ਭੁੱਲ ਜਾਓ ਵੀ ਇਹ ਪਰਾਲੀ ਇਹਦੇ ਨਾਲ ਗੇੜਾ ਖਾ ਵੀ ਜਾਊਗੀ। ਅਠਾਰਾਂ ਇੰਚੀ ਫਰੰਟ ਔਗਰ, ਅਠਾਰਾਂ ਇੰਚੀ, ਸੋਲਾਂ ਵੀ ਨਹੀਂ, ਅਠਾਰਾਂ। ਤੇ ਇੱਕ ਸਾਰੇ ਜਿੰਨੇ ਵੀ ਐਟਲ ਨੇ ਇਹਨਾਂ ਤੇ ਇੱਕ ਇਹ ਸੁਵਿਧਾ ਦਿੱਤੀ ਗਈ ਹੈ ਕਿ ਸਪਰਿੰਗ ਨਾਲ ਵੀ ਮੰਨ ਲਓ ਜੇ ਇੱਕ ਸਲਿੱਪ ਵੀ ਹੁੰਦੀ ਹੈ ਤਾਂ ਆਪਣੀ ਬੈਲਟ ਨਾ ਖਰਾਬ ਹੋਵੇ, ਆਪਸ਼ਨ ਆ ਵੀ ਇਹ ਦਬ ਜਿਆ ਕਰੂਗਾ ਜਿੰਨੀ ਕੁ ਆਪਾਂ ਨੂੰ, ਆਪਾਂ ਇਹਦੇ ਐਡਜਸਟਮੈਂਟ ਆਪਦੇ ਹਿਸਾਬ ਨਾਲ ਕਰ ਸਕਦੇ ਹਾਂ। ਤੇ ਇੱਕ ਇਹਦੇ ਵਿੱਚ ਹੋਰ ਬਹੁਤ ਵੱਡੀ ਖੂਬੀ ਆ ਮਸ਼ੀਨ ਦੇ ਵਿੱਚ, ਜਿਵੇਂ ਕਿ ਇਹਦੇ ਗੇਅਰ ਬਕਸਾ ਪ੍ਰੀਤ ਵਾਲਾ ਦੇਤਾ, ਜਮਾਂ ਡਿੱਟੋ ਸੇਮ, ਬਸ ਇਹਦੇ ਮਾਰਕ ਆਪਦਾ ਐਜ਼ it is same ਪ੍ਰੀਤ ਵਾਲਾ ਗੇਅਰ ਬਕਸਾ। ਤੇ ਇੱਕ ਇਹਦੇ ਆਹ ਚੀਜ਼ ਦੇਖੋ ਤੁਸੀਂ, ਜੈਕ ਮੂਹਰਲੇ ਪਾਸੇ ਨਹੀਂ, ਹਰੇਕ ਮਸ਼ੀਨ ਕੋਈ ਨਹੀਂ ਦਿੰਦੀ, ਪੂਰਾ ਹੈਵੀ ਡਿਊਟੀ। ਮੰਨ ਲਓ ਆਪਾਂ ਖੜਾਉਣੀ ਆ, ਉਸ ਤੋਂ ਬਾਅਦ ਇਹਨੂੰ ਪੂਰੀ ਡਬਲ ਗੁੱਲੀਆਂ ਪਾ ਕੇ ਚੰਗੀ ਤਰ੍ਹਾਂ ਲੌਕ ਕਰਕੇ ਖੜਾ ਦਿਓ, ਕੋਈ ਦਿੱਕਤ ਹੀ ਨਹੀਂ। ਉਹ ਛਿੱਕ ਆ, ਕਈ ਵਾਰੀ ਆਪਾਂ ਓਵਰਡੋਜ਼ ਨਹੀਂ ਕਰ ਦਿੰਦੇ, ਮੰਨ ਲਓ ਓਵਰਡੋਜ਼ ਕਰੀ ਜਾਂਦੇ ਆ, ਕਾਟਰ ਚੱਕ ਚੱਕ ਚੱਕ, ਉਹ ਪਾਈਪ ਲੀਕ ਹੋ ਜਾਂਦੀ ਆ, ਉਹ ਪ੍ਰੈਸ਼ਰ ਉਹਦੇ ਵਿੱਚ ਰਿਲੀਜ਼ ਹੋ ਜਾ ਕਰੂਗਾ ਉਹ ਖਿੱਦੋ ਜੀ ਦੇ ਵਿੱਚ। ਪਰਲੇ ਪਾਸੇ ਵੀ ਜੈਕ ਆ ਗਿਆ, ਪੂਰਾ ਲੰਮਾ ਆ ਗਿਆ, ਫੀਡਰ ਦੇ ਥੱਲੇ ਚੱਲੂਗਾ, ਖੁਰਲੀ ਵਾਲਾ ਸਿਸਟਮ ਨਹੀਂ ਹੈਗਾ ਵੀ ਖੁਰਲੀ ਤੇ ਦਾਣੇ ਡਿੱਗ ਜਾਣਗੇ, ਪੂਰਾ ਬਾਹਰ ਚੱਲੂ ਬੈੱਡ ਫੀਡਰ ਦੇ ਥੱਲੇ। ਪਲਾਜ਼ਮਾ ਪਲੱਸ ਬਹੁਤ ਵਧੀਆ ਮਸ਼ੀਨ ਲੱਗੀ ਵੀਰੇ, ਬੀ ਕੇ ਟੀ ਦੇ ਟਾਇਰ, ਕੱਲੀ ਕੱਲੀ ਚੀਜ਼ ਤੇ ਆਪਦਾ ਮਾਰਕ ਆ, ਦੇਖੋ ਤੁਸੀਂ। ਇੱਕ ਹੋਰ ਚੀਜ਼ ਦਿਖਾਵਾਂ, ਬਾਕੀ ਸਭ ਮਸ਼ੀਨਾਂ ਦਾ ਜੈਕ ਨੀਚੇ ਲੱਗਿਆ ਹੁੰਦਾ, ਜੈਕ ਜਿਹੜਾ ਹੁੰਦਾ ਕਿ ਨਿਚਲੀ ਸਾਈਡ ਤੇ ਪੈ ਜਾਂਦਾ, ਇਹਦਾ ਜੈਕ ਸਿੱਧਮ ਸਿੱਧਾ ਦੇਖੋ ਉੱਪਰ ਜਮਾ। ਜੈਕ ਕਿੰਨੇ ਹੀ ਨਾ ਤਾਂ ਜੈਕ ਤੇ ਕੋਈ ਚੀਜ਼ ਆਵੇ, ਜੈਕ ਤੋਂ ਪਹਿਲਾਂ ਥੱਲੇ ਹਿੱਸਾ ਆ ਗਿਆ, ਟਾਈ ਰਾਡ ਆ ਗਈ, ਵੀ ਜੈਕ ਮੋਸ਼ਨ ਵਾਲੀ ਸੰਭਾਵਨਾ ਤਾਂ ਖਤਮ ਹੀ ਹੋ ਗਈ। ਕਿੰਨੀ ਉੱਚੀ ਨੀਵੀਂ ਐਡਜਸਟੇਬਲ ਹੋਈ ਜਾਵੇ। ਉੱਧਰ ਡਈਆਂ ਆ ਗਈਆਂ, ਫੇਰ ਉਹੀ ਹੈਵੀ ਡਿਊਟੀ ਸੈਂਟਰ ਪਿੰਨ ਦੇਖੋ, ਹਿੱਸਾ ਤੇ ਪਲੇਟ ਦੇਖੋ ਪੂਰੀ ਹੈਵੀ ਡਿਊਟੀ।
ਤੇ ਇੱਕ ਇਹਦੇ ਵਿੱਚ ਉਹ ਖਾਸ ਚੀਜ਼ ਆ ਵੀ ਮੰਨ ਲਓ ਪੂਰੇ ਦਾ ਪੂਰਾ ਐਲੀਵੇਟਰ ਤਾਂ ਇਸ ਸਾਈਡ ਤੋਂ ਖੁੱਲ੍ਹਦਾ ਹੀ ਖੁੱਲ੍ਹਦਾ। ਮੰਨ ਲਓ ਕਈ ਵਾਰੀ ਕੋਈ ਐਮਰਜੈਂਸੀ ਚੀਜ਼ ਅੜ ਗਈ ਤਾਂ ਆਪਾਂ ਇੱਥੋਂ ਇੱਥੋਂ ਆਹ ਦੋ ਨਟ ਖੋਲ੍ਹ ਕੇ ਥੱਲੋਂ, ਜਿਵੇਂ ਆਮ ਆਪਣੇ ਆਮ ਲੌਕ ਕਰਨ ਵਾਸਤੇ ਹੁੰਦੀ ਆ ਸ਼ੋਅ ਵਗੈਰਾ ਜਾਂ ਕੋਈ ਵੀ ਚੀਜ਼, ਉਹ ਖੋਲ੍ਹ ਕੇ ਕੋਈ ਵੀ ਚੀਜ਼ ਮਿੰਟੋ ਸੈਕਿੰਡ ਹੀ ਆਪਾਂ ਇਹਨੂੰ ਆਪਦਾ ਮਸਲਾ ਹੱਲ ਕਰ ਸਕਦੇ ਹਾਂ।